ਪ੍ਰਤੀਜਿਤਾਉਣਾ તો ના આયા ਖੜੇ ਨਾਲ ਖੜਿਆ 43000 ਨੌਕਰੀਆਂ 2 ਸਾਲ ਚ ਦੇਤੀਆਂ ਬਿਜਲੀ ਦਾ ਬਿੱਲ ਜ਼ੀਰੋ ਹੋ ਗਿਆ ਖੇਤਾਂ ਲਈ ਬਿਜਲੀ ਦਿਨੇ ਆਉਂਦੀ ਹੈ ਕੱਸੀਆਂ ਸੂਏ ਚ ਪਾਣੀ ਆਉਂਦਾ ਵਿਰੋਧ 2 ਸਾਲ ਦੇ ਕੰਮਾਂ ਤੇ ਵੋਟ ਮੰਗ ਰਿਹਾ ਕੰਮਾਂ ਤੇ ਅਸੀਂ ਕੰਮ ਦੀ ਰਾਜਨੀਤੀ ਕਰਦੇ ਆਂ ਚੰਮ ਦੀ ਰਾਜਨੀਤੀ ਨਹੀਂ ਕਰਦੇ ਜਿੰਦਾਬਾਦ ਵੀ ਪਾਰਟੀ ਜਿੰਦਾਬਾਦ ਜਿੰਦਾਬਾਦ ਦੋਨੇ ਹੱਥ ਉੱਪਰ ਚਾੱਕ ਕੇ ਦੋ ਨਾਰੇ ਲਾ ਕੇ ਥੋੜਿਆ ਨਾਬੇ ਵਾਲੇ ਪਾਸੋਂ ਠੰਡੀ ਹਵਾਵਾਂ ਦੇ ਬੁੱਲੇ ਦਿਓ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਜਿੱਥੇ ਜਾਂਦੇ ਆਂ ਇਹੀ ਪਿਆਰ ਮਿਲਦਾ ਹੈ ਉਹ ਦੂਜੇ ਪਾਸੇ ਮ ਦੂਜੇ ਪਾਸੇ ਖਾਲੀ ਬਤੀਲੇ ਖੜਕਦੇ ਆ ਉਹ ਸੁਖਬੀਰ ਬਾਦਲ ਨੂੰ ਕੋਈ ਦਿਹਾੜੀ ਤੇ ਵੀ ਬੰਦਾ ਨਹੀਂ ਲੱਭਦਾ ਸੋ ਵੀਰਾਂ ਕਾਂਗਰਸੀ ਆਪਸ ਚ ਲੜੀ ਜਾਂਦੇ ਆ ਭਾਜਪਾ ਵਾਲੇ ਤਾਂ ਆਈ ਹਾਰਨ ਨੇ ਉਹ ਤਾਂ ਕੋਈ ਹੋਰ ਕੰਮ ਨਹੀਂ ਹੈਗਾ ਇਹਨਾਂ ਨੂੰ ਸੋ ਵੀਰੋ ਪਟਿਆਲੇ ਤੋਂ ਤਜਰਬੇਕਾਰ ਮੰਤਰੀ ਵੀ ਰਹੇ ਸਿਹਤ ਮੰਤਰੀ ਅਫਸਰਾਂ ਤੋਂ ਕੰਮ ਲੈਣਾ ਆਉਂਦਾ ਐਸ ਵਾਰ ਦਿਤਾ ਲੋ ਹਾਂ ਜੀ ਕਿਕਲੀ ਕਿਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ ਸਮਝ ਕੁਛ ਆਵੇ ਨਾ ਬੋਰਡ ਕੋਈ ਥਾਵੇ ਨਾ ਉੱਡੇ ਮੱਖੀ ਨਾ ਪਿੰਡੇ ਤੋਂ ਸੌ ਲੱਗੇ ਸੀਟ ਫਸ ਗਈ ਪਿੰਡੇ ਤੋਂ ਆਮ ਆਦਮੀ ਪਾਰਟੀ ਜੋ ਕੰਮ ਕੀਤੇ ਭਗਵੰਤ ਨੇ ਉਹ ਸਾਡੀ ਪਾਰਟੀ ਦਾ ਅੰਤ ਨੇ ਰਿਸ਼ਵਤਖੋਰਾਂ ਨੂੰ ਢਿੱਲ ਨਹੀਂ ਬਿਜਲੀ ਦਾ ਕੋਈ ਬਿੱਲ ਨਹੀਂ ਉਹ ਨਦੀਆਂ ਨਹਿਰਾਂ ਸੂਆਂ ਚ ਪਾਣੀ ਐ ਨੌਕਰੀਆਂ ਦੇਣ ਵਾਲੀ ਤਾਂ ਲੰਬੀ ਕਹਾਣੀ ਐ ਲੋਕ ਹੋਜੋ ਸਾਨੂੰ ਚਾਹੁੰਦੇ ਸੀ ਜਦੋਂ ਵੱਡੇ ਬਾਦ ਸਾਹਿਬ ਜਾਂਉਂਦੇ ਸੀ ਉਦੋਂ ਬਾਅਦ ਸਮਝੀ ਨਾ ਸੋਚੀ ਐ ਫਿਰ ਕਾਲੀ ਦਲ ਦੀ ਫੱਟੀ ਜੀਜੇ ਸਾਹਲੇ ਨੇ ਬੋਚੀ ਐ ਮੇਰੀ ਸੁੱਕੀ ਜਾਏ ਜਾਨ ਵੇ ਮੇਰਾ ਸੁੱਕੀ ਜਾਏ ਖੂਨ ਵੇ ਨਾਲੇ ਉੱਡੀ ਜਾਏ ਸਕੂਨ ਵੇ ਜੋ ਜੋ ਨੇੜੇ ਆਈ ਜਾਵੇ ਇੱਕ ਤਰੀਕ ਜਿਹੜੀ ਵੋਟਾਂ ਵਾਲੀ 1 ਜੂਨ ਵੇ ਅਸੀਂ ਮੌਜ ਬੜੀ ਲੁੱਟੀ ਆ ਕੁੱਗੀ ਛੇਤਰ ਨਾਲ ਕੁੱਟੀ ਆ ਹੁਣ ਸਾਡੀ ਜੜ ਸਤੌਜ ਵਾਲੇ ਮਾਨ ਨੇ ਪੁੱਠੀ ਆ ਲੈ 4 ਤਰੀਕ ਤੋਂ ਬਾਅਦ ਨਾਪੇ ਵਾਲਿਓ ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਛੁੱਟੀ ਆ ਬੋਲੇ ਸੋਨਿਆ ਆਪਣਾ ਪੱਡ ਮੈਂ 5ਵੇਂ ਨੰਬਰ ਤੇ ਬੱਟਣਾ ਹੈ 5ਵੇਂ ਨੰਬਰ ਤੇ ਬਾਟਣਾ ਆਉਣਾ ਪਹਿਲੇ ਨੰਬਰ ਤੇ ਹੈ ਸਹਿਮਤ 13 ਦੀਆਂ 13 ਜਤਾ ਦਿਓ ਉਸ ਤੋਂ ਬਾਅਦ ਕੰਮ ਕਰਨਾ ਮੈਂ ਫਰਜ਼ ਮੇਰਾ ਡਿਊਟੀ ਸ਼ੁਰੂ ਹੋਊਗੀ ਸੈਂਟਰ ਦੇ ਵਿੱਚ ਜਦੋਂ 13 ਹੋ ਗਏ ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ ਉਹ ਪੰਜਾਬ ਦਾ 1 ਰੁਪਿਆ ਰੋਕ ਕੇ ਦਿਖਾ ਦੇਗਾ ਸੋ ਦੋਨੇ ਹੱਥ ਉੱਪਰ ਚਾਕੇ ਦੋ ਨਾਅਰੇ ਲਾ ਦਿਓ ਇਨਕਲਾਬ ਜিন্দাবাদ ਇਨਕਲਾਬ ਇੱਕ ਪਾਸੇ ਦਾ ਪਿਆਰ ਹੈ ਫੋਟੋਆਂ ਬਣਾ ਬਣਾ ਦਿਨੇ ਹੋ ਦੂਜੇ ਪਾਸੇ ਕਾਂਲੀਦਲ ਕਾਂਗਰਸ ਵਾਲੇ ਨੇ ਉਹਨਾਂ ਨਾਲ ਹੱਥ ਮਿਲਾ ਕੇ ਬਾਅਦ ਉਂਗਲੀਆਂ ਗੇਂਡੀਆਂ ਪੈਂਦੀਆਂ ਨੇ ਪੂਰੀਆਂ ਨੇ ਜੇ ਲੈ ਕੇ ਇੱਕ ਅੱਧੀ ਇਸ ਪਿਆਰ ਦਾ ਮੈਂ ਸਦਾ ਰਿਣੀ ਰਹੂੰਗਾ ਬਹੁਤ ਬਹੁਤ ਤੁਹਾਡਾ ਧੰਨਵਾਦ ਹੈ ਕੋਈ ਮੈਨੂੰ ਥਕੇਮਾ ਨਹੀਂ ਹੋਣ ਦਿੰਦੇ ਤੁਸੀਂ ਆ ਪਿਆਰ ਜਿਹੜਾ ਤੁਹਾਡਾ ਬਹੁਤ ਮਿਲ ਰਿਹਾ ਹੈ ਨਾਬੇ ਵਾਲੇ ਜਿਉਂਦੇ ਵਸਦੇ ਰਹੋ ਆਬਾਦ ਰਹੋ ਜ਼ਿੰਦਾਬਾਦ ਰਹੋ ਇੱਕ ਮਿੰਟ ਲਈ ਤੁਹਾਡੇ ਐਮਐਲਏ ਸਾਹਿਬ ਧੰਨਵਾਦ ਕਰਨਗੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਤੁਸੀਂ ਅੱਜ ਸਾਡੇ ਪੰਜਾਬ ਦੇ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਮੈਂ ਗੀਤ ਬਣਾਇਆ ਮਾਨ ਸਾਹਿਬ ਲਈ ਮੈਂ ਗੀਤ ਬਣਾਇਆ ਨਾਲ ਗਾਓ ਭਗਵੰਤ ਮਾਨ ਦਾ ਜਾਦੂ ਸਿਰ ਚੜ ਕੇ ਬੋਲੇ ਭਗਵੰਤ ਮਾਨ ਦਾ ਜਾਦੂ ਸਿਰ ਚੜ ਕੇ ਬੋਲੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਹੁਤ-ਬਹੁਤ ਮਿਹਰਬਾਨੀ ਚੁੰਦੇ ਵਾਸਤੇ ਰੋ 5 ਨੰਬਰ ਤੇ ਝਾੜੂ ਦਬਾ ਕੇ ਚੀਕਾਂ ਕਢਾ ਦਿਓ ਚੀਕਾ ਬਹੁਤ-ਬਹੁਤ ਧੰਨਵਾਦ ਪੰਜਾਬ ਦਾ ਪੁੱਤ ਜਿਦਣਾ ਆ